ਮਨ ਜਾਗੇ ਦੀ ਨਿਸ਼ਾਨੀ ਦੱਸੋ, ਆਖੋ ਸਤਨਾਮ। ਮਨ ਕਿੰਨਾ ਰੂਹਾਂ ਦਾ ਜਾਗ ਪਿਆ ਤੇ ਕਿੰਨਾ ਦਾ ਸੁੱਤਾ। ਤੇ ਮੇਰੇ ਹਜ਼ੂਰ ਮੁਸਕਰਾ ਕੇ ਕਹਿੰਦੇ, ਸੰਗਤ ਜੀ ਬਹਿ ਜਾਓ। ਮੇਰੇ ਹਜ਼ੂਰ ਦੇ ਗਲੇ ਚੋਂ ਬੋਲ ਨਿਕਲੇ, ਕਹਿੰਦੇ ਜਦੋਂ ਤੁਹਾਡੇ ਅੰਦਰੋਂ ਆਵਾਜ਼ ਆਵੇ ਵੀ ਮੈਂ ਸੰਗਤ ਵਿੱਚ ਜਾਣਾ, ਤੁਹਾਡੇ ਅੰਦਰੋਂ ਆਵਾਜ਼ ਆਵੇ ਮੈਂ ਕੀਰਤਨ ਸੁਣਨਾ ਅੱਜ ਰੱਜ ਕੇ, ਤੁਹਾਡੇ ਅੰਦਰੋਂ ਆਵਾਜ਼ ਆਵੇ ਅੱਜ ਮੈਂ ਕਥਾ ਸੁਣਨੀ ਹੈ, ਤੁਹਾਡੇ ਅੰਦਰੋਂ ਆਵਾਜ਼ ਆਵੇ ਅੱਜ ਮੈਂ ਰੱਬੀ ਬਾਣੀ ਨੂੰ ਗਾਉਣਾ ਜਾਂ ਸੁਣਨਾ ਏ। ਉਹਨਾਂ ਨੇ ਉਚਾਰਿਆ ਮਾਰੇ, ਕਹਿੰਦੇ ਮਨ ਜਾਗੈ ਕੀ ਇਹ ਨਿਸ਼ਾਨੀ। ਕਿਹੜੀ? ਜੋ ਪ੍ਰਿਅ ਮਾਨੇ ਪ੍ਰਭ ਗੁਰਬਾਨੀ। ਜਿਨ੍ਹਾਂ ਰੂਹਾਂ ਨੂੰ ਕਥਾ ਕੀਰਤਨ ਅਖੰਡ ਪਾਠ ਸੁਖਮਨੀ ਸਾਹਿਬ ਯਾਦ ਨੇ, ਹਰ ਵੇਲੇ ਜਿਨ੍ਹਾਂ ਦੀ ਧੂ ਉਧਰ ਮੈਂ ਹੋਰ ਪਾਠ ਕਰ ਲਾਂ, ਮੈਂ ਹੋਰ ਕਰ ਲਾਂ, ਪੰਜ ਜਪਜੀ ਸਾਹਿਬ ਹੋ ਗਏ ਮੈਂ ਛੇ ਕਰ ਲਾਂ। ਓਏ ਆਮ ਬੰਦਾ ਕਹਿੰਦਾ ਇਹ ਤੇ ਵਿਹਲੇ ਆ, ਇਹ ਤੇ ਪਾਠ ਹੀ ਕਰੀ ਜਾਂਦੇ, ਕੰਮ ਕਾਰ ਨਹੀਂ, ਉਹ ਤੈਨੂੰ ਕੀ ਪਤਾ ਪਿਆਰ ਕੀ ਹੁੰਦਾ। ਬਾਬਾ ਫਰੀਦ ਜੀ ਵੀਰ ਰਸ ਚ ਆ ਗਏ। ਬਾਬਾ ਜੀ ਕਹਿੰਦੇ ਜਿਹੜੀ ਰੂਹ ਦੀਆਂ ਆਪਣੇ ਪਿਆਰੇ ਦੀਆਂ ਗੱਲਾਂ ਸੁਣ ਕੇ, ਉਹਦੇ ਪਿਆਰ ਨੂੰ ਸੁਣ ਕੇ ਅੱਖਾਂ ਨਹੀਂ ਭਰਦੀਆਂ, ਉਹ ਇਨਸਾਨ ਨਹੀਂ, ਮੜੀਆਂ ਦਾ ਮੁਰਦਾ ਏ। ਬਾਬਾ ਫਰੀਦ ਸਾਹਿਬ ਨੂੰ ਪੜ੍ਹੋ, ਉਹ ਕਹਿੰਦੇ ਫਰੀਦਾ ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹੁ ਨ ਊਪਜੈ ਸੋ ਤਨ ਜਾਨ ਮੁਸਾ।